ਹਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਪੰਜਾਬੀ ਮੁਹਾਵਰਿਆਂ ਅਖਾਣਾਂ ਵਿਚਲੇ ਆਪਣੇ ਅਕਸ 'ਚੋਂ ਉੱਭਰ ਰਹੀ ਔਰਤ। ਕਿਸੇ ਵੀ ਸਮਾਜ ਦੇ ਸੱਭਿਆਚਾਰ ਵਿਚਲੇ ਲੋਕਾਂ ਦੇ ਮੂੰਹ ਚੜ੍ਹੇ, ਮੂੰਹੋਂ ਮੂੰਹ ਤੁਰਦੇ ਤੇ ਪੀੜ੍ਹੀ ਦਰ ਪੀੜ੍ਹੀ ਸਮੇਂ ਦੀਆਂ ਮੰਜ਼ਲਾਂ ਪਾਰ ਕਰਦੇ ਮੁਹਾਵਰੇ ਉਸ ਦੀ ਭਾਸ਼ਾ ਦੀ ਚੁਸਤੀ, ਸਟੀਕਤਾ, ਚਟਕੀਲਾਪਨ ਤੇ ਸੰਪੰਨਤਾ ਤਾਂ ਬਿਆਨ ਕਰਦੇ ਹੀ ਹਨ, ਨਾਲ ਹੀ ਇਹ ਆਪਣੇ ਰਚੇ ਜਾਣ ਦੇ ਸਮੇਂ ਸਮਾਜ ਦੀ ਸੋਚ ਤੇ ਵਿਚਾਰਧਾਰਾ ਨੂੰ ਵੀ ਪ੍ਰਤੀਬਿੰਬਤ ਕਰਦੇ ਹਨ। ਥੋੜ੍ਹੇ ਜਿਹੇ ਸ਼ਬਦਾਂ ਦਾ ਇਹ ਜੁੱਟ ਜਿੰਨੀ ਸਮਰੱਥਾ ਨਾਲ ਕਿਸੇ ਅਟੁੱਟ ਸਮਝੀ ਜਾਂਦੀ ਸੱਚਾਈ ਦੀ ਦੱਸ ਪਾਉਂਦਾ ਹੈ, ਉਹ ਉਸ ਵਕਤ ਦੇ ਮੁਹਾਵਰਾ ਸਿਰਜਕਾਂ ਦੀ ਭਾਸ਼ਾ ਤੇ ਸਿਰਜਣ ਸਮਰੱਥਾ ਦਾ ਵਿਖਾਲਾ ਵੀ ਕਰ ਜਾਂਦਾ ਹੈ। ਪੰਜਾਬੀ ਕਹਾਵਤਾਂ ਤੇ ਮੁਹਾਵਰਿਆਂ ਵੱਲ ਝਾਤੀ ਮਾਰੀਏ ਤਾਂ ਸਾਫ਼ ਦਿਸ ਪੈਂਦਾ ਹੈ ਕਿ ਪੰਜਾਬੀ ਸਮਾਜ ਵਿੱਚ ਜਿੱਥੇ ਬਹੁਤੀਆਂ ਗਾਲ੍ਹਾਂ ਔਰਤ ਮੁਖੀ ਹਨ, ਉੱਥੇ ਅਜਿਹੇ ਮੁਹਾਵਰਿਆਂ ਦੀ ਵੀ ਬਹੁਤਾਤ ਹੈ। ਉਂਝ ਜਿਸ ਵਕਤ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, "ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ", ਉਸ ਵਕਤ ਦੁਨੀਆ ਦੇ ਹੋਰ ਦੇਸ਼ਾਂ ਵਿੱਚ ਵੀ ਔਰਤ ਦੀ ਸਥਿਤੀ ਕੋਈ ਬਿਹਤਰ ਨਹੀਂ ਸੀ। ਫਰਾਂਸ ਵਿੱਚ ਜੌਨ ਆਫ ਆਰਕ, ਜਿਸ ਨੂੰ ਕਈ ਸੌ ਸਾਲ ਬਾਅਦ ਸੰਤ ਦਾ ਦਰਜਾ ਦਿੱਤਾ ਗਿਆ, ਨੂੰ ਜਿਉਂਦੇ ਜੀ ਮੌਤ ਦੀ ਸਜ਼ਾ ਦਿੱਤੀ ਗਈ ਸੀ। ਜੋ ਇਲਜ਼ਾਮ ਉਸ ਤੇ ਲਾਏ ਗਏ, ਉਹਨਾਂ ਵਿੱਚ ਇੱਕ ਇਹ ਸੀ ਕਿ ਉਹ ਮਰਦਾਵੇਂ ਕੱਪੜੇ ਪਾਉਂਦੀ ਰਹੀ ਹੈ। ਸਾਹਿਤ ਦੀ ਦੁਨੀਆ ਵਿੱਚ ਕਲਾਸਿਕ ਮੰਨੇ ਜਾਂਦੇ ਨਾਵਲ ਮਿਲ ਔਨ the floss ਦੀ ਲੇਖਿਕਾ ਮੈਰੀ ਐਨ ਇਵਾਨਸ ਨੂੰ ਮਰਦਾਵੇਂ ਨਾਮ ਜਾਰਜ ਇਲੀਅਟ ਨਾਲ ਲਿਖਣਾ ਪਿਆ ਸੀ, ਕਿਉਂਕਿ ਲਿਖਣ ਵਾਲੀਆਂ ਔਰਤਾਂ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ। ਉਦਾਹਰਨਾਂ ਤਾਂ ਹੋਰ ਵੀ ਹਨ, ਪਰ ਪਹਿਲਾਂ ਅਸੀਂ ਆਪਣੇ ਤੇ ਹੀ ਝਾਤ ਮਾਰਦੇ ਹਾਂ। ਅਸੀਂ ਪੰਜਾਬੀ ਇਸ ਗੱਲ ਨੂੰ ਤਾਂ ਹੁੱਬ ਹੁੱਬ ਕੇ ਕਹਿੰਦੇ ਹਾਂ ਕਿ ਸਾਡੇ ਗੁਰੂ ਨੇ ਇੰਨੇ ਸੌ ਸਾਲ ਪਹਿਲਾਂ ਔਰਤਾਂ ਬਾਰੇ ਬੜੇ ਸਨਮਾਨਜਨਕ ਸ਼ਬਦ ਕਹੇ ਸਨ, ਪਰ ਜੇ ਆਪਣੇ ਵਿਹਾਰ, ਵਤੀਰੇ ਤੇ ਸੋਚ ਵੱਲ ਝਾਤੀ ਮਾਰੀ ਜਾਏ ਤਾਂ ਪ੍ਰਚਲਿਤ ਮੁਹਾਵਰੇ ਬਹੁਤ ਕੁਝ ਸਪਸ਼ਟ ਕਰ ਦਿੰਦੇ ਹਨ ਕਿ ਅਸੀਂ ਆਪਣੇ ਗੁਰੂ ਦੇ ਕਥਨ ਨੂੰ ਕਿੰਨਾ ਕੁ ਮੰਨਿਆ। ਆਮ ਤੌਰ ਤੇ ਇਹ ਕਥਨ ਬੋਲਿਆ ਵੀ ਜਾਂਦਾ ਰਿਹਾ ਹੈ ਤੇ ਅਮਲ ਦੀ ਲੀਹ ਵੀ ਬਣਦਾ ਰਿਹਾ ਕਿ ਔਰਤਾਂ ਦੀ ਮੱਤ ਤਾਂ ਗੁੱਤ ਪਿੱਛੇ ਹੁੰਦੀ ਹੈ, ਯਾਨੀ ਸਿਰ ਉਹਨਾਂ ਦਾ ਖਾਲੀ ਹੈ ਤੇ ਜੇ ਕੋਈ ਮੱਤ ਦੀ ਗੱਲ ਕਰਨੀ ਹੈ ਤਾਂ ਗੁੱਤ ਪੁੱਟ ਕੇ ਕਰੋ, ਤਾਂ ਹੀ ਇਸ ਦੀ ਅਕਲ ਤੱਕ ਸੁਨੇਹਾ ਪਹੁੰਚਣਾ ਹੈ। ਤੇ ਇਸ ਤਰੀਕੇ ਨਾਲ ਔਰਤ ਦੀ ਮਾਰ ਕੁਟਾਈ ਵੀ ਜਾਇਜ਼ ਹੋ ਗਈ। ਤੁਲਸੀਦਾਸ ਦੀਆਂ ਕਈਆਂ ਸਤਰਾਂ ਵੀ ਮੁਹਾਵਰੇ ਦਾ ਰੂਪ ਧਾਰਨ ਕਰ ਗਈਆਂ ਸਨ ਕਿ ਢੋਲ ਗਵਾਰ, ਸ਼ੂਦਰ ਪਸ਼ੂ ਨਾਰੀ, ਚਾਰੋਂ ਤਾੜਨ ਕੇ ਅਧਿਕਾਰੀ। ਪੰਡਤਾਂ ਪਾਂਡਿਆਂ ਰਾਹੀਂ ਇਹ ਕਥਨ ਪੰਜਾਬ ਵੀ ਪਹੁੰਚ ਗਿਆ ਸੀ, ਪਰ ਪੰਜਾਬੀ ਤਾਂ ਪਹਿਲਾਂ ਹੀ ਮਾਨ ਨਹੀਂ ਸਨ। ਇੱਥੋਂ ਤੱਕ ਲੜਕੀ ਪੈਦਾ ਹੋਣ ਦੀ ਸੂਰਤ ਵਿੱਚ ਤਾਂ ਔਰਤ ਕਸੂਰਵਾਰ ਹੁੰਦੀ ਸੀ। ਜੇ ਕੋਈ ਧੀ ਪੁੱਤ ਘੱਟ ਸਮਝਦਾਰ ਪੈਦਾ ਹੋ ਜਾਂਦਾ ਤਾਂ ਉਸ ਦੀ ਸਜ਼ਾ ਵੀ ਔਰਤ ਵਾਸਤੇ ਤਜਵੀਜ਼ ਹੁੰਦੀ। ਕਮਲਾ ਨਾ ਮਰੇ, ਕਮਲੇ ਦੀ ਮਾਂ ਮਰੇ, ਕੋਈ ਹੋਰ ਨਾ ਕਮਲਾ ਜੰਮ ਧਰੇ। ਜਿਵੇਂ ਔਰਤ ਇਕੱਲੀ ਹੀ ਆਪਣੀ ਮਰਜ਼ੀ ਨਾਲ ਬੇਅਕਲ ਧੀਆਂ ਪੁੱਤ ਪੈਦਾ ਕਰੀ ਜਾ ਰਹੀ ਹੋਵੇ। ਖਾਸ ਕਰਕੇ ਲੜਕੀ ਦੀ ਕਿਸੇ ਕਥਿਤ ਗਲਤੀ ਵਾਸਤੇ ਤਾਂ ਸਿੱਧਾ ਸਿੱਧਾ ਮਾਂ ਜ਼ਿੰਮੇਵਾਰ ਹੁੰਦੀ।
ਮਾਂ ਪੁਰ ਧੀ ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਤੇ ਮਰਦਾਂ ਵਾਸਤੇ ਤਾਂ ਪੱਕਾ ਸੂਤਰ ਸੀ ਕਿ ਮਰਦ ਤੇ ਘੋੜੇ ਸਦਾ ਨਹਾਤੇ ਧੋਤੇ ਹੁੰਦੇ ਹਨ। ਸੋ ਹਰ ਬੁਰਿਆਈ ਮੁਹਾਵਰਿਆਂ ਦੀ ਅਟਲ ਸਚਾਈ ਨੂੰ ਮੰਨਦਿਆਂ ਹੋਇਆਂ ਸਹਿਜ ਸੁਭਾਅ ਔਰਤ ਦੇ ਖਾਤੇ ਜਾ ਪੈਂਦੀ ਰਹੀ, ਜਦੋਂ ਤੱਕ ਵਿਗਿਆਨ ਨੇ ਇਹ ਸਿੱਧ ਨਹੀਂ ਕਰ ਦਿੱਤਾ ਕਿ ਬੱਚੇ ਦੇ ਲੜਕਾ ਜਾਂ ਲੜਕੀ ਅਕਲਮੰਦ ਜਾਂ ਮੂਰਖ ਹੋਣ ਦੇ ਸਬੰਧ ਵਿੱਚ ਮਰਦ ਵੀ ਬਰਾਬਰ ਜ਼ਿੰਮੇਵਾਰ ਹੈ। ਪਹਿਲਾਂ ਤਾਂ ਕੁੜੀਆਂ ਜੰਮਦੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਫਿਰ ਲੜਕੀ ਜੇ ਮਰਨੋਂ ਬਚ ਕੇ ਵੱਡੀ ਹੋਣ ਲੱਗੇ ਤਾਂ ਉਸ ਵਾਸਤੇ ਖਾਸ ਨਿਯਮ ਤੇ ਕਾਇਦੇ ਨਿਸ਼ਚਿਤ ਸਨ ਕਿ ਉਹ ਘਰ ਦੇ ਕੰਮ ਕਰੇ, ਕੱਤੇ ਤੁੰਬੇ ਤੇ ਸਚਿਆਰੀ ਬਣੇ। ਕੱਤਣ ਦਾ ਕਾਇਦਾ ਇਹ ਹੈ ਕਿ ਲੰਬੀ ਤਾਰ ਯਾਨੀ ਸੂਈ ਵਿੱਚ ਧਾਗਾ ਪਾਵੇ ਕੁਚੱਜੀ, ਲੰਬੀ ਤੰਦ ਯਾਨੀ ਚਰਖੇ ਤੇ ਸੂਤ ਕੱਤਦੀ ਕੱਢੇ ਸੁਚੱਜੀ, ਯਾਨੀ ਲੰਬੀ ਤਾਰ ਪਾਵੇ ਕੁਚੱਜੀ, ਲੰਮੀ ਤੰਦ ਕੱਢੇ ਸੁਚੱਜੀ। ਚਲੋ ਸੁਚੱਜੇ ਹੋਣਾ ਤਾਂ ਫਿਰ ਵੀ ਠੀਕ ਹੈ, ਪਰ ਜੇ ਕੁੜੀ ਕੋਲੋਂ ਕੋਈ ਕੰਮ ਕਰਨ ਵਿੱਚ ਦੇਰ ਹੋ ਜਾਵੇ ਤਾਂ ਸਿੱਧਾ ਉੱਤੋਂ ਪਈਆਂ ਤਰਕਾਲਾਂ ਤੇ ਖੜਦੰਬੋ ਮਾਰੇ ਛਾਲਾਂ। ਮਰਦਾਂ ਵਾਸਤੇ ਕਿਸੇ ਵੀ ਸਮੇਂ ਬਾਰੇ ਇਸ ਤਰ੍ਹਾਂ ਦਾ ਕੋਈ ਮੁਹਾਵਰਾ ਨਹੀਂ ਸੁਣਿਆ ਕਦੇ। ਮਰਦਾਂ ਨਾਲ ਬੋਲਣ ਚਾਲਣ ਵਾਲੀ ਔਰਤ ਤਾਂ ਉਂਝ ਹੀ ਫਟਕਾਰ ਦੇ ਕਾਬਲ ਹੁੰਦੀ। ਮੁਹਾਵਰੇ ਵਰਗੀ ਇੱਕ ਬੁਝਾਰਤ ਹੈ ਜੋ ਔਰਤ ਦੀ ਸਥਿਤੀ ਵੀ ਦਰਸਾ ਜਾਂਦੀ ਹੈ। ਇਤਨੀ ਕੁ ਜਿਤਨੀ ਕੁ ਜੀਰੇ ਜਿੰਨੇ ਕੰਨ, ਆਦਮੀਆਂ ਨਾਲ ਖਾਂਦੀ ਪੀਂਦੀ ਫੁੱਟ ਕੁੱਤੀ ਰੰਨ। ਇਸ ਦਾ ਉੱਤਰ ਮੱਖੀ ਹੈ ਤੇ ਔਰਤ ਨੂੰ ਇਸ ਹਮਾਕਤ ਨਾਲ ਇਸ ਵਿੱਚ ਉਤਾਰਿਆ ਗਿਆ ਕਿ ਔਰਤ ਦਾ ਚੱਜ ਆਚਾਰ ਵੀ ਨਿਸ਼ਚਿਤ ਕਰ ਜਾਵੇ। ਫਿਰ ਲੜਕੀ ਦੇ ਵਿਆਹ ਪਿੱਛੋਂ ਤਾਂ ਸਾਮਰਾਜ ਹੀ ਬਦਲ ਜਾਂਦਾ ਸੀ। ਅਸਲ ਵਿੱਚ ਸਮਾਜ ਦੀ ਮਰਦ ਪੱਖੀ ਇਕਵਾਸੀ ਸੋਚ ਨੇ ਔਰਤਾਂ ਨੂੰ ਵੀ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਸੀ। ਘਰ ਇੱਕ ਇਕਾਈ ਸੀ ਤੇ ਸਮਾਜ ਇਹਨਾਂ ਇਕਾਈਆਂ ਦਾ ਸਮੁੱਚ ਸੀ ਜੋ ਸੱਭਿਆਚਾਰ ਸਿਰਜਦਾ ਸੀ। ਜਿੱਥੇ ਮਰਦ ਸ਼ਕਤੀਸ਼ਾਲੀ ਧਿਰ ਸੀ, ਇੱਥੇ ਔਰਤਾਂ ਵੀ ਉਸ ਵਿਵਸਥਾ ਦੀ ਹਾਮੀ ਭਰਦੀਆਂ ਸਨ। ਜਿਵੇਂ ਸੱਸਾਂ ਆਪਣੇ ਤੋਂ ਕਮਜ਼ੋਰ ਧਿਰ ਨੂੰਹਾਂ ਨੂੰ ਆਪਣੇ ਅਧੀਨ ਸਮਝ ਕੇ ਖੁਦ ਵੀ ਸੱਤਾ ਦੀਆਂ ਹਿੱਸੇਦਾਰ ਬਣ ਜਾਂਦੀਆਂ ਸਨ। ਸ਼ਕਤੀਸ਼ਾਲੀ ਧਿਰ ਦੂਜੀ ਦਾ ਆਨੇ ਬਹਾਨੇ ਸ਼ੋਸ਼ਣ ਵੀ ਕਰਦੀ ਤੇ ਦੂਜਿਆਂ ਦੀਆਂ ਨਜ਼ਰਾਂ ਵਿੱਚ ਵੀ ਹੀਣਾ ਦਰਸਾਉਣ ਲੱਗਦੀ। ਉਸਨੇ ਆਨੇ ਬਹਾਨੇ ਨੂੰਹ ਨੂੰ ਸਨੌਤਾਂ ਸੁੱਟਣੀਆਂ ਹੁੰਦੀਆਂ ਸਨ, ਆਖਾਂ ਧੀ ਨੂੰ ਸੁਣਾਵਾਂ ਨੂੰਹ ਨੂੰ, ਤੇ ਜਾਂ ਸਿੱਧਾ ਹੀ ਚੱਲ ਨੀ ਨੂੰਹੇ ਨਿਸਲ ਹੋ, ਚਰਖਾ ਛੱਡ ਕੇ ਚੱਕੀ ਚੋ। ਉਸ ਕੋਲੋਂ ਕੋਈ ਮਾੜੀ ਮੋਟੀ ਗਲਤੀ ਹੋ ਜਾਏ ਸਹੀ, ਫਿਰ ਇੱਕ ਕਮਲੀ ਦੂਜੀ ਪੈ ਗਈ ਮੜੀਆਂ ਦੇ ਰਾਹ। ਉਹਦੇ ਹਰੇਕ ਕੰਮ ਵਿੱਚ ਨੁਕਤਾਚੀਨੀ ਦਾ ਆਲਮ ਇਹ ਹੈ ਕਿ ਜੇ ਉਹ ਆਏ ਗਏ ਦੀ ਆਓ ਭਗਤ ਵੀ ਕਰੇ ਤਾਂ ਕਹਿ ਦੇਣਾ ਵਿਹਲੀ ਰੰਨ ਪ੍ਰਾਹੁਣਿਆਂ ਜੋਗੀ। ਉਂਝ ਵੇਖਿਆ ਜਾਵੇ ਤਾਂ ਮਰਦ ਬਾਹਰ ਵਾਹੀ ਖੇਤੀ ਦਾ ਕੰਮ ਕਰਦੇ ਸਨ ਤੇ ਜੋ ਵੀ ਜਿੰਸ ਘਰ ਆਉਂਦੀ ਉਸ ਨੂੰ ਹਰੇਕ ਤਰ੍ਹਾਂ ਸੰਭਾਲਣ ਦਾ ਜ਼ਿੰਮਾ ਔਰਤਾਂ ਦਾ ਹੀ ਹੁੰਦਾ ਸੀ। ਅਨਾਜ ਆਵੇ ਤਾਂ ਛੱਟਣਾ, ਪੀਸਣਾ, ਪਕਾਉਣਾ, ਮਾਲ ਡੰਗਰ ਸਾਂਭਣਾ ਤੇ ਦੁੱਧ, ਦਹੀਂ, ਲੱਸੀ, ਮੱਖਣ, ਘਿਓ ਟੱਬਰ ਨੂੰ ਦੇਣਾ, ਕਪਾਹ ਚੁਗਣੀ, ਸੂਤ ਕੱਤਣਾ, ਕੱਪੜਾ ਉਣਵਾ ਕੇ ਟੱਬਰ ਦੇ ਤਨ ਢਕਣੇ, ਦਰੀਆਂ ਆਦਿ ਬੁਣਨੀਆਂ, ਯਾਨੀ ਆਦਮੀਆਂ ਦੀ ਖੇਤੀ ਵਿੱਚ ਮਦਦ ਕਰਨ ਤੋਂ ਲੈ ਕੇ ਹੋਰ ਹਰੇਕ ਜ਼ਰੂਰਤ ਦੀ ਜ਼ਿੰਮੇਵਾਰੀ ਔਰਤਾਂ ਦੇ ਸਿਰ ਤੇ ਹੀ ਸੀ।
ਇੱਥੋਂ ਤੱਕ ਕਿ ਖੂਹਾਂ ਟੋਭਿਆਂ ਤੋਂ ਪਾਣੀ ਵੀ ਔਰਤਾਂ ਹੀ ਲਿਆਉਂਦੀਆਂ ਤੇ ਜੇ ਜ਼ਰਾ ਵੀ ਢਿੱਲ ਹੋ ਜਾਵੇ ਤਾਂ ਘੜੇ ਘੜਾਏ ਮੁਹਾਵਰੇ ਵਿੱਚ ਮਾਂ ਵੀ ਧੀ ਨਾਲ ਕਸੂਰਵਾਰ ਹੁੰਦੀ ਤੇ ਪੁਣੀ ਜਾਂਦੀ। ਮਾਂ ਵੀ ਗਗਨੀ, ਧੀ ਵੀ ਗਗਨੀ, ਕੌਣ ਲਿਆਵੇ ਪਾਣੀ ਦੀ ਮਗਨੀ। ਤੇ ਉਸ ਦੇ ਜ਼ਰਾ ਕੁ ਧੀਮਾ ਹੁੰਦਿਆਂ ਜ਼ਬਰਦਸਤ ਵਿਅੰਗ ਹੁੰਦਾ। ਇੱਧਰ ਗਈ, ਉੱਧਰ ਗਈ, ਚੁੱਲ੍ਹੇ ਦੀ ਸਵਾਹ ਲਈ, ਕਿਉਂ ਭੈਣਾ ਮੈਂ ਵਿਹਲੀ ਰਹੀ? ਫਿਰ ਤਿਲ ਤਿਲ ਕਰਕੇ ਘਰ ਉਸਾਰਨ ਵਾਲੀ ਔਰਤ ਦਾ ਪਤਾ ਨਾ ਰਹੇ ਤਾਂ ਉਸ ਦਾ ਘਰ ਨਾਲੋਂ ਰਿਸ਼ਤਾ ਹੀ ਖਤਮ ਕਰ ਦਿੱਤਾ ਜਾਂਦਾ ਸੀ। ਖਾਸ ਕਰਕੇ ਹਿੰਦੂ ਪਰਿਵਾਰਾਂ ਵਿੱਚ ਮਨੂਵਾਦੀ ਸੋਚ ਮੁਤਾਬਕ ਵਿਧਵਾ ਔਰਤਾਂ ਨੂੰ ਘਰ ਵਾਲੇ ਕਿਤੇ ਮਥੁਰਾ, ਕਾਂਸ਼ੀ, ਹਰਿਦੁਆਰ ਆਦਿ ਵਿਧਵਾ ਆਸ਼ਰਮਾਂ ਵਿੱਚ ਛੱਡ ਆਉਂਦੇ ਸਨ। ਉੱਥੇ ਛੱਡਣ ਵੇਲੇ ਔਰਤ ਦਾ ਸਿਰ ਮੁੰਨ ਦਿੱਤਾ ਜਾਂਦਾ ਸੀ। ਅਜਿਹੇ ਵੇਲੇ ਦਾ ਅੱਜ ਦਾ ਘਟੀਆ ਤੇ ਵਿਅੰਗਾਤਮਕ ਮੁਹਾਵਰਾ ਹੈ, ਧੇਲੇ ਦੀ ਬੁੱਢੀ ਤੇ ਟਕਾ ਸਿਰ ਮੁਣਾਈ। ਟਕਾ 2 ਪੈਸੇ ਦਾ ਹੁੰਦਾ ਸੀ ਤੇ ਧੇਲਾ ਟਕੇ ਦਾ ਚੌਥਾ ਹਿੱਸਾ ਯਾਨੀ ਅੱਧਾ ਪੈਸਾ। ਇਹ ਸੀ ਔਰਤ ਦਾ ਸਨਮਾਨ ਤੇ ਔਰਤਾਂ ਸੱਚਮੁੱਚ ਹੀ ਵਿਕਦੀਆਂ ਰਹੀਆਂ ਹਨ। ਅੱਜ ਵੀ ਕਿਤੇ ਨਾ ਕਿਤੇ ਵਿਕਦੀਆਂ ਰਹਿੰਦੀਆਂ ਹਨ, ਘਰ ਗ੍ਰਹਿਸਤੀ ਵਾਸਤੇ ਤੇ ਜਾਂ ਵੇਸਵਾ ਗਮਣੀ ਵਾਸਤੇ ਵੀ। ਇਸ ਪ੍ਰਬੰਧਨ ਨੇ ਔਰਤ ਦੇ ਮਨ ਵਿੱਚ ਇਹ ਭਰਨ ਦਾ ਜ਼ਿੰਮਾ ਲਿਆ ਹੋਇਆ ਸੀ ਕਿ ਔਰਤ ਮਰਦਾਵੀਂ ਜਮਾਤ ਦੇ ਕਿਸੇ ਵੀ ਫਰਦ ਤੋਂ ਖੁਦ ਨੂੰ ਹੀਣਾ ਹੀ ਸਮਝੇ, ਭਾਵੇਂ ਮਰਦ ਉਸ ਤੋਂ ਊਣਾ ਹੀ ਹੋਵੇ। ਅਜਿਹੀ ਸਥਿਤੀ ਅਨੁਸਾਰ ਲੜਕੀ ਨੂੰ ਤਿਆਰ ਕਰਦੀ ਆਪਣੀ ਇੱਕ ਨਿੱਕੀ ਜਿਹੀ ਕਵਿਤਾ ਯਾਦ ਆਈ ਹੈ, ਵੇਲ ਦਾ ਅਭਿਨੈ। ਬਚਪਨ ਵਿੱਚ ਉਸ ਨੂੰ ਕਿਸੇ ਕੰਮ ਭੇਜਦੀ ਮਾਂ, ਤੋਰ ਦਿੰਦੀ ਨਾਲ ਛੋਟੇ ਵੀਰ ਨੂੰ। ਉਹ ਡਿੱਗਣੋਂ ਬਚਾਉਂਦੀ ਕਰਦੀ ਪਾਸੇ ਕਿਸੇ ਲੰਘਦੇ ਵਾਹਨ ਤੋਂ ਨਿੱਕੀਆਂ ਨਿੱਕੀਆਂ ਗੱਲਾਂ ਕਰ ਲਾ ਰੱਖਦੀ ਖੇਡੇ ਉਸ ਨੂੰ। ਬੇਫਿਕਰ ਮਾਂ ਸੋਚਦੀ ਘਰੇ ਕੱਲੀ ਨਹੀਂ ਕੁੜੀ, ਨਾਲ ਹੈ ਵੀਰਾ। ਤੇ ਸਿਖਾਉਂਦੀ ਗਈ ਉਹ ਧੀ ਨੂੰ ਇੰਜ ਵੇਲਾਂ ਵਿੱਚ ਬਿਰਖ ਹੋਣ ਦਾ ਗੁਮਾਨ ਭਰਨਾ ਤੇ ਬਿਰਖ ਹੁੰਦਿਆਂ ਵੇਲ ਦਾ ਅਭਿਨੈ ਕਰਨਾ। ਇਸੇ ਸਥਿਤੀ ਨੂੰ ਮਹਿਸੂਸ ਕਰਦਿਆਂ 80 ਸਾਲ ਪਹਿਲਾਂ ਮੁਨਸ਼ੀ ਪ੍ਰੇਮ ਚੰਦ ਨੇ ਕਿਹਾ ਸੀ ਕਿ ਔਰਤਾਂ ਨੂੰ ਇਸ ਤਰ੍ਹਾਂ ਹੀ ਕਿਉਂ ਪਾਲਿਆ ਜਾਂਦਾ ਹੈ ਕਿ ਉਹ ਸਿਰਫ ਘਰ ਸੰਭਾਲਣ ਤੇ ਬੱਚੇ ਪਾਲਣ ਵਾਸਤੇ ਹੀ ਤਿਆਰ ਹੋਣ। ਉਹਨਾਂ ਦਾ ਵੀ ਜੀ ਕਰ ਸਕਦਾ ਹੈ ਉਹ ਡਾਕਟਰ ਬਣਨ, ਇੰਜੀਨੀਅਰ ਬਣਨ ਜਾਂ ਵਿੱਤ ਦੇ ਖੇਤਰ ਵਿੱਚ ਕੁਝ ਕਰਨ। ਤੇ ਹੁਣ ਤੱਕ ਜਦੋਂ ਕਿ ਔਰਤ ਨੂੰ ਕੁਝ ਮੌਕੇ ਮਿਲਣੇ ਸ਼ੁਰੂ ਹੋਏ ਹਨ ਤਾਂ ਉਹ ਆਪਣੇ ਤੇ ਲਿਪਟੀ ਹੋਈ ਮੁਹਾਵਰਿਆਂ ਦੀ ਕਥਿਤ ਸਿਆਣਪ ਦੀ ਇੱਕ ਵਾਸੀ ਕਾਲਕ ਨੂੰ ਧੋ ਰਹੀ ਹੈ ਤੇ ਆਪਣੇ ਅਸਲ ਰੂਪ ਦੀ ਖੂਬਸੂਰਤੀ ਨੂੰ ਨਿਖਾਰ ਰਹੀ ਹੈ। ਇੱਕ ਨਿੱਕੀ ਜਿਹੀ ਉਦਾਹਰਨ ਹੈ, ਜਦੋਂ ਇਤਿਹਾਸ ਲਿਖੇ ਜਾਂਦੇ ਹਨ ਤਾਂ ਸਭ ਕੁਝ ਹਮੇਸ਼ਾ ਜੇਤੂ ਧਿਰ ਜੋ ਤਾਕਤਵਰ ਹੁੰਦੀ ਹੈ ਦੇ ਹੱਕ ਵਿੱਚ ਹੀ ਲਿਖਿਆ ਜਾਂਦਾ ਹੈ। ਸੋ ਇੱਥੇ ਵੀ ਜੋ ਧਾਰਨਾਵਾਂ, ਪਰਿਭਾਸ਼ਾਵਾਂ ਬਣਾਈਆਂ ਗਈਆਂ, ਉਹ ਔਰਤ ਦੇ ਪਰਿਵਾਰ ਤੇ ਸਮਾਜ ਵਿੱਚ ਪਾਏ ਗਏ ਯੋਗਦਾਨ ਨੂੰ ਓਹਲੇ ਵਿੱਚ ਰੱਖ ਕੇ ਉਸ ਨੂੰ ਮਾਨਸਿਕ ਤੌਰ ਤੇ ਖੁਦ ਨੂੰ ਹੀਣਾ ਸਮਝ ਕੇ ਪਾਈਆਂ ਗਈਆਂ ਲੀਹਾਂ ਅਨੁਸਾਰ ਕੰਮ ਕਰਦੇ ਰਹਿਣ ਵਾਸਤੇ ਹੀ ਸਨ। ਇਸ ਤੋਂ ਵੱਧ ਕੀ ਹੋਵੇਗਾ ਕਿ ਜਿਹੜੀ ਮਾਂ ਪੁੱਤਾਂ ਨੂੰ ਜਨਮ ਦਿੰਦੀ, ਪਾਲਦੀ, ਪ੍ਰਵਾਨ ਚੜ੍ਹਾਉਂਦੀ ਹੈ, ਪੁੱਤਾਂ ਦੇ ਜਵਾਨ ਹੋਣ ਤੇ ਉਸ ਨੂੰ ਨਿਕੰਮੀ ਗਰਦਾਨ ਦਿੱਤਾ ਜਾਵੇ। ਮਾਂ ਕੁਚੱਜੀ, ਪੁੱਤਾਂ ਕੱਜੀ।
ਤੇ ਅੱਜ ਉਹ ਹਰ ਉਮਰੇ ਹੀਣੀ ਸਮਝੀ ਜਾਂਦੀ ਔਰਤ ਇੱਕੋ ਸਮੇਂ ਘਰ ਸੰਭਾਲ ਰਹੀ ਹੈ, ਬੱਚੇ ਪੈਦਾ ਕਰਕੇ ਪਾਲ ਵੀ ਰਹੀ ਹੈ ਤੇ ਪ੍ਰਵਾਨ ਵੀ ਚੜ੍ਹਾ ਰਹੀ ਹੈ, ਨੌਕਰੀ ਕਰ ਰਹੀ ਹੈ, ਪਰਿਵਾਰਕ ਰਿਸ਼ਤੇ ਨਿਭਾ ਰਹੀ ਹੈ। ਕਈ ਵੱਡੇ ਅਦਾਰਿਆਂ ਦੀਆਂ ਮੁਖੀ ਔਰਤਾਂ ਹਨ। ਉਹ ਡਾਕਟਰ, ਇੰਜੀਨੀਅਰ, ਪੁਲਾੜ ਇੰਜੀਨੀਅਰ, ਬੈਂਕਰ, ਅਦਾਕਾਰ ਤੇ ਹੋਰ ਹਰੇਕ ਖਿੱਤੇ ਵਿੱਚ ਆਪਣੀ ਸਮਰੱਥਾ ਸਿੱਧ ਕਰ ਰਹੀਆਂ ਹਨ। ਉਹ ਕਈ ਕੁਝ ਹੋਰ ਕਰਦੀਆਂ ਹੋਈਆਂ ਸਵੈ ਵਿਸ਼ਵਾਸ ਨਾਲ ਸਮਾਜ ਵਿੱਚ ਵਿਚਰ ਵੀ ਰਹੀਆਂ ਹਨ। ਇਹੀ ਨਹੀਂ, ਉਹ ਉਚੇਚੇ ਤੌਰ ਤੇ ਉਹਨਾਂ ਨੂੰ ਸੇਧਿਤ ਕੀਤੇ ਗਏ ਮੁਹਾਵਰਿਆਂ ਦੀ ਵਲਗਣ ਚੋਂ ਬਾਹਰ ਨਿਕਲ ਕੇ ਆਪਣੇ ਵਾਸਤੇ ਲੋੜੀਂਦੇ ਮੁਹਾਵਰੇ ਵੀ ਖੁਦ ਸਿਰਜ ਰਹੀਆਂ ਹਨ। ਧੰਨਵਾਦ।